ਉਹ ਨਹੀਂ ਸੂਝ ਨਹੀਂ ਸੀ ਜਿੰਨੀ ਸੂਝ ਮੁਸਲਮਾਨਾਂ ਤੇ ਹਿੰਦੂਆਂ ਦੇ ਲੀਂਜਰਾਂ ਨੂੰ ਸੂਝ ਸੀ ਉਹ ਵਕੀਲ ਸੀ ਉਹਨਾਂ ਨੂੰ ਕਾਨੂੰਨਾਂ ਦਾ ਬਾਹਰ ਦਾ ਪਤਾ ਸੀ ਸਾਡੇ ਲੀਡਰ ਨੂੰ ਨਹੀਂ ਸੀ ਪਤਾ ਗਲਤੀ ਇੱਥੇ ਹੋਈ ਜੀ ਤੇ ਜਿਹੜੇ ਅੰਗਰੇਜ਼ ਸੀ ਇਹਨਾਂ ਜਦੋਂ ਵਿਆਸਤਾ ਰਾਜੇ ਖੋਏ ਨੇ ਦੋਸਤਾਂ ਦੇ ਹਰ ਇੱਕ ਨਾਲ ਸਮਝੌਤਾ ਕੀਤਾ ਸੀ ਵੀ ਅਸੀਂ ਤੈਨੂੰ ਜਾਨ ਲੱਗੇ ਤੇਰਾ ਦੇ ਜਾਣੇ ਸਾਡਿਆਂ ਨੇ ਸਾਰਿਆਂ ਨੇ ਆਪੋ ਹੱਲੇ ਲੈਲੇ ਸਾਡਿਆਂ ਨੇ ਮੰਗ ਹੀ ਨਹੀਂ ਰੱਖੀ ਵੀ ਤੁਸੀਂ ਯਾਰ ਸਾਡੇ ਨਾਲ ਕੀਤਾ ਸੀ ਵਾਅਦਾ ਕੀਤਾ ਸੀ ਬਲਕਿ ਵਾਅਦਾ ਤਾਂ ਇਤਰਾ ਹੋਇਆ ਸੀ 49 ਦੇ ਵਿੱਚ 1849 ਚ ਜਦੋਂ ਅੰਗਰੇਜ਼ ਨੇ ਪੂਰਨ ਕਬਜ਼ਾ ਕੀਤਾ ਜਿੱਦਨ ਸਾਡਾ ਝੰਡਾ ਲਾਹੌਰ ਤੋਂ ਲੈ ਗਿਆ ਜਿਹੜੇ ਤੋਂ ਸਾਡਾ ਲੈ ਗਿਆ ਉਹ ਲੱਗ ਗਿਆ ਉਦੋਂ ਸਾਡੇ ਨਾਲ ਸਮਝੌਤਾ ਹੋਇਆ ਵੀ ਦਲੀਪ ਤੋਂ ਬੇ ਅਨਬਾ ਨਵਾਲਕਿਆ 57 ਦੇ ਵਿੱਚ ਇਹਨੇ ਹੋ ਜਾਣਾ ਹੈ ਬਾਲਗ 57 ਜੇ ਤੁਹਾਨੂੰ ਅਸੀਂ ਸੌਂਦ ਦਿਆਂਗੇ ਜਿਵੇਂ ਨੇਪਾਲ ਦਾ ਸੀ ਨੇਪਾਲ ਦਾ ਸੀ ਨਾ ਇਤਰਾ ਹੀ ਸੀ ਪਾਰ 57 ਤੋਂ ਪਹਿਲਾਂ ਉਹਨਾਂ ਬੇਈਮਾਨੀ ਨਾਲ ਉਹਨੂੰ ਉਧਰ ਲਿਜਾ ਕੇ ਆਪਣੇ ਆਪ ਦੇ ਦੇਸ਼ ਚਲੇ ਗਏ ਦਲੀਪ ਤੋਂ ਉਹਨੂੰ ਤੇ ਉਹਨੂੰ ਉਹਨਾਂ ਸਹਾਇ ਕਰ ਲਿਆ ਤੇ ਸਾਡਾ ਸਭ ਕੁਝ ਤੈਸ ਗੈਸ ਹੋ ਗਿਆ ਗੁੱਜੀ ਗੱਲ ਸਾਡੀ ਇਹ ਅਸੀਂ ਛੇਰੋ ਵੀ ਦੁਨੀਆ ਸਿਆਣੀ ਉਹ ਲੀਡਰ ਹੁੰਦਾ ਜਿਹੜਾ ਇਹ ਨੁਕਸਾਨ ਘੱਟ ਹੋਵੇ ਤੇ ਕੌਣ ਫਾਇਦਾ ਜ਼ਿਆਦਾ ਲੈ ਕੇ ਦੇਵੇ ਇੱਕ ਮੁਸਲਮਾਨ ਨਹੀਂ ਮਰਿਆ ਯਾਦੀ ਵਾਸਤੇ ਇੱਕ ਵੀ ਜਿਹੜੇ ਮਰੇ ਆ ਨਾ ਉਹ ਤਾਂ ਸਾਡੇ ਇੱਕ ਦੂਜੇ ਨਾਲ ਦੰਗੇ ਦੀ ਮਰੇ ਆ ਸੀ ਉਹਨਾਂ ਨੂੰ ਮਾਰਿਆ ਉਹਨਾਂ ਨੂੰ ਸਾਨੂੰ ਮਾਰਿਆ ਪਰ ਯਾਦੀ ਵਾਸਤੇ ਨਹੀਂ ਕੋਈ ਮਰਿਆ ਤੇ 8 ਲੱਖ ਵਰਗ ਕਿਲੋਮੀਟਰ ਜਿਹੜਾ ਲੈਂਦਾ ਆਪਣੇ ਤੋਂ ਏਥ ਪੰਨੇ ਪਾਕਿਸਤਾਨ ਆ 7 ਲੱਖ ਵਰਗ ਕਿਲੋਮੀਟਰ ਬੰਗਾਲੋਂ ਲਈ ਤੇ ਸਾਡੇ ਪੱਲੇ ਕੀ ਰਹਿ ਗਿਆ ਆ ਜਿਹੜਾ 50 ਸੀ ਉਹਨੂੰ ਤਿੰਨ ਭਾਗਾਂ 'ਚ ਤੇ ਜਿਹੜਾ ਜਦੋਂ ਪੰਜਾਬ ਦੀ ਵੰਡ ਹੋਈ ਆ 46% ਸਾਨੂੰ ਮਿਲਿਆ ਇਹਦੇ 54% ਉਹਨਾਂ ਨੂੰ ਮਿਲਿਆ ਅਸੀਂ ਛਾਲੀਏ ਤੇ 1.5 ਲੱਖ ਵਰ ਕਿਲੋਮੀਟਰ ਸਾਹ ਹਰਿਆਣਾ ਪੰਜਾਬ ਤੇ ਮਾਝਾ ਉਹ ਸੀ 2.5 ਲੱਖ ਪੰਜ ਹਜ਼ਾਰ ਪਾਕਿਸਤਾਨ ਅਸੀਂ ਆਣ ਮੰਡੇ ਪੰਜਾਬ 'ਚ 16% ਸਾਡੀ ਸਿੱਖਾਂ ਦੀ ਵਾਦੀ ਸੀ ਲੇਕਿਨ ਸਾਡੇ ਕੋਲ ਜ਼ਿਆਦਾ 72% ਸੀ ਜਿਹੜੀ ਜ਼ਮੀਨ ਸੀ ਪੰਜਾਬ ਦੀ ਅਸੀਂ ਤਾਂ ਨੰਗ ਹੋ ਗਏ ਜਿਹੜੇ ਵੱਡੇ ਵੱਡੇ ਜ਼ਗੀਰਦਾਰ ਸਾਡੇ 5-5 10-10 ਹਜ਼ਾਰ ਕਿੱਲੇ ਦੇ ਮਾਲਕ ਸਾਡੀ ਕੌਮ ਦੀ ਗੁਵਾਈ ਕਰਦੇ ਉਹ ਵਿਚਾਰੇ ਰਾਤੋ ਰਾਤ ਛੜਕਦੇ ਆ ਗਏ ਤੇ ਸਾਡੀ ਗੁਵਾਈ ਕਿੰਨੇ ਕਰਨੀ ਸਾਡੇ ਲੀਡਰਾਂ ਨੂੰ ਮਾਰ ਦਿੱਤਾ ਗਿਆ ਜਿਹੜੇ ਮਾਲਵੇ ਦਾ ਲੀਡਰ ਸੀ ਸਿੱਖਾਂ ਦਾ ਉਹ ਵੈਸੇ ਪਤਾ ਨਹੀਂ ਉਹਨੂੰ ਕੀ ਗੱਲ ਉਹਨਾਂ ਦੀ ਰੱਖਦਾ ਸੀ ਰਹੇ ਜਿਵੇਂ ਪਟਿਆਲੇ ਵਾਲੇ ਤੇ ਫਰੀਦਕੋਟ ਵਾਲਿਆਂ ਦੀ ਕੀ ਨਾਂ ਸੀ ਉਹਨਾਂ ਦਾ ਜਿਹੜਾ ਮਾਲਵੇ ਦਾ ਲੀਡਰ ਸੀਗਾ ਕੋਈ ਵੀ ਨਹੀਂ ਸੀ ਅੱਛਾ ਮਾਲਵੇ 'ਚ ਸਾਡਾ ਕੋਈ ਲੀਡਰ ਨਹੀਂ ਸੀ ਇਸੇ ਗੱਲ ਮਾਲਵੀ ਤੋਂ ਬਾਹਰ ਹੋਇਆ ਬਾਹਰ ਜਦੀਰ ਦੀ ਗੱਲ ਕੀਤੀ ਹਾਂਜੀ ਇਹ ਬਾਦ ਤੁੰਗੇ ਇੱਥੇ ریاستਾਂ ਸੀ ਪਟਿਆਲਾ ਨਾਬਾ ਫਰੀਦਕੋਟ ਜੀਂਦ ਤੇ ਕਪੂਰਥਲਾ ਪੰਜਾਬ ਦੇ ਵਿੱਚ 7 ریاستਾਂ ਹੀ ਪੁੱਤ 7 ਜਿਨ੍ਹਾਂ 'ਚ ਪੰਜਾਂ ਦੇ ਸਿੱਖ ਮਾਲਕ ਸੀ ਤੇ ਦੋ ਮੁਸਲਮਾਨ ਸੀ ਮਲੇਰਕੋਟਲਾ ਤੇ ਬਹਾਪੁਰ ਅਛਾ ਜੀ ਦਾ ਪੁੱਤਲੇ ਪੁੱਤ ਪੜਿਆ ਹਾਂ ਹਾਂ ਜੀ ਹਾਂ ਜੀ ਪਰ ਇਹ ਇਹ ਜਿਹੜਾ ਪਟਿਆਲੇ ਵਾਲਾ ਸੀ ਇਹ ਵੱਡਾ ਗਦਾਰ ਸੀ ਇਹ ਸਾਰਿਆਂ ਪੰਜਾਂ ਨੂੰ ਲੈ ਕੇ ਅੰਗਰੇਜ਼ ਨੇ ਲਾ ਲਿਆ ਇਹਨੇ ਕੋਈ ਸਿੱਖੀ ਵਾਲੀ ਗੱਲ ਹੀ ਨਹੀਂ ਕੀਤੀ ਮਰ ਜਾਣ ਭਾਵੇਂ ਖੂਜ ਜਦੋਂ ਮਹਾਰਾਜਾ ਦਾਬਾ ਨੇ ਕੋਈ ਥਿਆ ਹਥੀਉ ਕੱਲੇ ਉਹ ਵੀ ਕੰਮ ਨਹੀਂ ਆਏ ਸਾਡੇ ਬੰਦੇ ਮਾਰੇਗੇ ਸਾਡੇ ਨਾਲ ਉਹ ਨੁਕਸਾਨ ਹੋਇਆ ਕਦੀ ਹੋ ਨਹੀਂ ਸਕਦਾ ਸੱਜੇ ਸਾਡਾ ਲੀਡਰ ਫਿਆਨਾ ਹੁੰਦਾ 1900 42 ਦੇ ਵਿੱਚ ਜਿਹੜਾ ਅਮਰੀਕਾ ਲੜਾਈ 'ਚ ਸ਼ਾਮਲ ਹੋਇਆ ਅਮਰੀਕਾ ਲੜਾਈ 'ਚ ਨਹੀਂ ਸੀ ਜਦੋਂ ਇਹ ਪਿਤਰਦੇਸ਼ ਹਾਰਨ ਲੱਗੇ ਨਾ ਉਦੋਂ ਉਹਨਾਂ ਅਮਰੀਕਾ ਨੂੰ ਉਹਦੇ ਅੱਗੇ ਹੱਥ ਜੋੜੇ ਵੀ ਤੂੰ ਵੀ ਸ਼ਾਮਲ ਹੋ ਉਹਨੇ 42 'ਚ ਇੱਕ ਮੀਟਿੰਗ ਸੱਦੀ ਸਾਰਿਆਂ ਦੇਸ਼ਾਂ ਦੀ ਵੀ ਲੜਾਈ ਤੋਂ ਬਾਅਦ ਕਿਵੇਂ ਚੱਲੂ ਕੰਮ ਤੁਹਾਨੂੰ ਵਪਾਰ ਡਾਲਰ 'ਚ ਕਰਨਾ ਪਊਗਾ ਸਾਰਿਆਂ ਮੁਲਕਾਂ ਦੇ ਸਮੇਤ ਰੂਸ ਉਹਨਾਂ ਸਾਈਨ ਕਰਾ ਲੇ ਪਰ ਇਹ ਹੀ ਡਾਲਰ 'ਚ ਵਪਾਰ ਕਰਾਂਗੇ ਉਹਨੇ ਸਾਰੀਆਂ ਸ਼ਰਤਾਂ ਬਣਾ ਲੀਆਂ ਉਹਨੇ ਮੰਡੀਆਂ ਵੀ ਅੰਗਰੇਨ ਤੋਂ ਖੋਲ ਗਿਆ ਵੀ ਤੈਨੂੰ ਆਜ਼ਾਦੀ ਤੋਂ ਬਾਅਦ 40 ਦੇਸ਼ ਯਾਦ ਕਰਨੇ ਪੈਣਗੇ ਪੁੱਤਰੋ ਇਹ ਝੂਠ ਆ ਨਹਿਰੂ ਗਾਂਧੀ ਜਾਂ ਕਿਨੇ ਯਾਦੀ ਕਹੇ ਦਿੱਤੀ ਕਿਸੇ ਨੇ ਦਿੱਤੀ ਜੇ ਹਿਟਲਰ ਹਮਲਾ ਨਾ ਕਰਦਾ ਤਾਂ ਯਾਦੀ ਨਹੀਂ ਮਿਲਦੀ ਹਿਟਲਰ ਨੇ ਹਮਲਾ ਕੀਤਾ ਅਮਰੀਕਾ ਤਰਾਕੀ ਕੀਤੀ ਉਹਨੂੰ ਮੰਡੀਆਂ ਚਾਹੀਦੀਆਂ ਸੀ ਉਹਨੇ ਜਦੋਂ ਅੰਗਰੇਜ਼ਾਂ ਤੋਂ ਜਦੋਂ ਲਾਲਨ ਜੋਗ ਵੀ ਨਾ ਰਹੇ ਉਹ ਨੇ 40 ਦੇ ਸਿੱਕੇ ਦੇਣ ਯਾਦ ਕਰਾਏ ਵੀ ਇਹਨਾਂ ਨੂੰ ਯਾਦ ਕਰ ਉਹ ਦੇਸ਼ ਅਮਰੀਕਾ ਵੱਲੇ ਚਲੇ ਗਏ ਉਹ ਸਾਰੀ ਖੁਸ਼ਹਾਲੀ ਉਧਰ ਚਲੀ ਗਈ ਅੱਜ ਅਮਰੀਕਾ ਨੂੰ 1 ਟ੍ਰਿਲੀਅਨ ਡਾਲਰ ਹਰ ਮਹੀਨੇ ਦਾ ਕੇਵਲ ਦੁਨੀਆ ਦੇ ਵਿੱਚ ਵਪਾਰ ਤੋਂ ਆ ਰਿਹਾ ਵੀ ਡਾਲਰ ਦਾ ਵਪਾਰ ਹੁੰਦਾ ਸਾਰੀ ਦੁਨੀਆਂ ਇੱਕ ਟ੍ਰਿਲੀਅਨ ਦਾ ਮਤਲਬ 88 ਲੱਖ ਕਰੋੜ ਰੁਪਈਆ ਹਿੰਦੁਸਤਾਨ ਦਾ ਸਾਰਾ ਭਾਜਤ 50 ਲੱਖ ਆ ਇੰਨੀ ਉਹ ਤੋਂ 7.5 ਲੱਖ ਉਹਦੇ ਐਡੇ ਦੁਨੀਆਂ 'ਚ ਅੱਜ ਸਾਡੀ ਲੀਡਰਸ਼ਿਪ ਜਿਹੜੀ ਬਾਹਰ ਬੈਠੀ ਆ ਐਂ ਦਖਾਣੇ ਤੇ ਆ ਸਿੱਖਾਂ ਨੂੰ ਉਹਦਾ ਧਿਆਨ ਚਾੜਨਾ ਚਾਹੀਦਾ ਪਾਹੀ ਪੰਨੂ ਦਾ ਕਿ ਦੋਸਤਾਂ ਨੂੰ ਦੁਨੀਆਂ ਜਿਹੋ ਨੇ ਨੰਗੇ ਆ ਰੱਖ ਕੇ ਰੱਖਦਾ ਏ ਸਾਡੇ ਕਾਤਲ ਪੁੱਤਰੋ ਸਾਡੀਆਂ ਅਜਾ ਕੇ ਪੜੋ ਜਦੋਂ 2002 ਦੇ ਵਿੱਚ ਬਾਜਪੀ ਪ੍ਰਧਾਨ ਮੰਤਰੀ ਸੀ ਉਦੋਂ ਭਾਰਤੀ ਫੌਜ ਨੇ ਜੰਮੂ ਦੀ ਸਿੱਖਾਂ ਨੂੰ ਮਾਰਿਆ ਉਹ ਜਿਹੜੀ ਅਮਰੀਕਾ ਦੀ ਸਖਤ ਰੱਖਿਆ ਸਕੱਤਰ ਆਲਬਰਾਈਟ ਉਹਨੇ ਕਿਤਾਬ ਲਿਖੀ ਮੈਟੀ ਵਾਲ ਮੈਟੀ ਵੀਏ ਇਹ ਜਿਹੜੇ ਬੰਦੇ ਮਰੇ ਆ ਇਹ ਭਾਰਤੀ ਫੌਜ ਨੇ ਮਾਰੇ ਆ ਹੁਣ ਉਹ ਬਿਆਨ ਵੀ ਆ ਗਿਆ ਜਿਹੜੇ ਸਿੱਖਾਂ ਨੂੰ ਮਾਰਿਆ ਅੰਗਰੇਨ ਨੇ ਵੀ ਇਹਨਾਂ ਨੂੰ ਅਤਵਾਦ ਚ ਪਾ ਦਿੱਤਾ ਦੁਨੀਆ ਦਾ ਸਭ ਤੋਂ ਵੱਡਾ ਮੁਲਕ ਆਤਮਾ ਦੀ ਹਿੰਦੁਸਤਾਨ ਆ ਉਹ ਜਿਹਨੂੰ ਬਲੋਚਿਸਤਾਨ ਦੇ ਵਿੱਚ ਜੋ ਚੱਲ ਰਿਹਾ ਉਹਨਾਂ ਦੀ ਜਿਹੜੀ ਲੀਡਰ ਆ ਨੈਲਾ ਖਾਦਰੀ ਉਹ ਤਾਂ ਦਿੱਲੀ ਬੈਠੀ ਆ ਉਹ ਤਾਂ ਇਹਨੂੰ ਆਪ ਲਖੜੀਆਂ ਭੇਜ ਰਹੀ ਆ ਇਹ ਉਹਨੂੰ ਪਾਰਲੀਮੈਂਟ ਝਾਰ ਪਾ ਰਹੇ ਆ ਸਿੱਖਾਂ ਦੇ ਕਿੰਨੇ ਕਤਲ ਹੋਏ ਬਦੇਸ਼ਾਂ ਚ ਉਹ ਸਾਰੇ ਭਾਤੀ ਰਾਜਮਸੀ ਨੇ ਕੀਤੇ ਆ ਤੇ ਅੱਜ ਉਹ ਜਿਹੜੀ ਇਹਨਾਂ ਦੀ ਗੱਲ ਬਾਹਰ ਆ ਗਈ ਆ ਅੱਜ ਦੁਨੀਆ ਦੇ ਵਿੱਚ ਸਾਡੇ ਗੁਰੂ ਕੇ ਲੀਡਰਾਂ ਨੇ ਗੁਰੂ ਕੇ ਲੀਡਰਾਂ ਨੇ ਇਹਨਾਂ ਨੂੰ ਨੰਗਿਆਂ ਖੜਤਾ ਹੈ ਤੇ ਸਮਾਂ ਲੱਗੇ ਆ ਸਮਾਂ ਲੱਗੇ ਗੁਰੂ ਕੋ ਸਿੱਖੋ ਤਾਨੂੰ ਭਰਾ ਨਾ ਪਿਆਰ ਨਾ ਈਰਖਾ ਛੱਡ ਦਿਓ ਜੇ ਤੁਹਾਡਾ ਕੋਈ ਭਰਾ ਤੁਹਾਡੇ ਨਾਲ ਈਰਖਾ ਕਰਦਾ ਉਹਨੂੰ ਹੱਥ ਜੋੜਦੇ ਹੋ ਵੀਰਖਾ ਨਹੀਂ ਕਰਨੀ ਸਾਡਾ ਘਰ ਬੰਨ੍ਹਣ ਵਾਲਾ ਸੇਖੇ ਸੋਚ ਕੇ ਚੱਲੇ ਵੀ ਮੈਨੇ ਤੋ ਕਿਸੇ ਭਰਾ ਦਾ ਭਰਾ ਨਾ ਅਸੀਂ ਤਾਂ ਹੁਣ ਕਾਮਯਾਬ ਗੁਰੂ ਦੀ ਬੜੀ ਕਿਰਪਾ ਇਹ ਭਾਰਤ ਨਾਮ ਦਾ ਦੇਸ਼ ਜਿੱਤਰਾ ਦਾ 1526 ਤੋਂ ਪਹਿਲਾਂ ਸੀ ਨਾ ਜਦੋਂ ਬਾਬਰ ਆਇਆ ਉਤਰਾਂ ਦਾ ਹੋ ਜਾਣਾ ਇਹਦੇ 15 20 ਟੁਕੜੇ ਹੋਣੇ ਪੁੱਤਰੋ ਤੁਸੀਂ ਦੇਖੋਗੇ ਪੰਜਾਂ ਚੋਂ ਸਾਡਾ ਅਸੀਂ ਤਾਂ ਫੱਕ ਚੁਕੇ ਆ ਪਤਾ ਨਹੀਂ ਗੁਰੂ ਕਰੇ ਵਿਖਾ ਦੇਵੇ ਵਿਖਾ ਦੇਵੇ ਪਰ ਇਹਦੇ 20 25 ਟੁਕੜੇ ਹੋਣੇ ਆ ਹਿੰਦੁਸਤਾਨ ਆ ਦਾ ਦੇਸ਼ ਨਹੀਂ ਰਹਿਣਾ ਔਰ ਤੁਹਾਨੂੰ ਪੰਦਾ ਅਜੇ ਕੰਮ ਕਰਦੇ ਹੋ ਜਿਹੜੇ ਬੈਂਕ ਹੁੰਦੇ ਆ ਨਾ ਉਹਨਾਂ ਦੀ ਜਦੋਂ ਕਲੋਜ਼ਿੰਗ ਆਉਂਦੀ ਆ ਕਿ ਉਹ ਕੀ ਕਰਦੇ ਆ ਲੋਕਾਂ ਦੀਆਂ ਜਿਹੜੀਆਂ ਲਿਮਟਾਂ ਹੁੰਦੀਆਂ ਨਾ ਉਹਨੂੰ ਸੇਵਿੰਗ ਅਕਾਊਂਟ ਚ ਪਾ ਕੇ ਨਾ ਇਹ ਉੱਤੇ ਵਿਖਾਉਂਦੇ ਆ ਵੀ ਸਾਡੇ ਬੈਂਕ ਚ ਇਨੀ ਸੇਵਿੰਗ ਆ ਇਹ ਜਿਹੜੀ ਆ ਆ ਬਖਾਉਦੇ ਨਾ ਵੀ ਸਾਡੀ ਬੜੀ ਮਜ਼ਬੂਤ ਆ ਅ ਅਰਧ ਬਵਾਸਾ ਅਰਧ ਬਵਾਸਾ ਉਹ ਫੇਕ ਆ ਉਹ ਜਿੱਦਾਂ ਉਹ ਚੀਨ ਨੇ ਆਪਦੇ ਬੰਦੇ ਢਾਲੇ ਇਹਨਾਂ ਤੋਂ ਦਾ ਮੋਬਾਈਲ ਨਹੀਂ ਬੰਦਦਾ ਬੰਦ ਕਰਤਾ ਅਮਰੀਕਾ ਨੇ ਕਿਹਾ ਨਾ ਵੀ ਉਹ ਜਿਹੜਾ ਕਿਹੜੇ ਮੋਬਾਈਲ ਆ ਜਿਹੜੇ ਕੋਈ ਰਾਜ ਫੈਕਟਰੀ ਆ ਇਹਨਾਂ ਦੀ ਹੁਣ ਉਹ ਟਹਿਣ ਵਾਲੀ ਆ ਸਭ ਕੁਝ ਜਿਹੜੇ ਬੰਦੇ ਪੜਦੇ ਆ ਉਹਨਾਂ ਨੂੰ ਪਤਾ ਹੈ ਯਾਰ ਵੀ ਸਦੀ ਦੇ ਵਿੱਚ ਨਾ ਚੀਨ ਨੇ ਜਦੋਂ ਕੰਦ ਬਣਾਈ ਆ ਉਹਨੇ ਦੋ ਦੋ ਤੇ ਨਾ ਨਾ ਕਿਲਿਆ ਤੇ ਮੋਰਚੇ ਬਣਾਏ ਸੀ ਇੱਕ ਮੋਰਚੇ 'ਚ ਪੰਜ ਸਿਪਾਹੀ ਉਹਦੇ ਉਦੋਂ ਕਲਾਚ ਵਾਲੇ ਬਣਾਏ ਸੀ ਉਹਨੇ ਤੀਰ ਕਮਾਨ ਉਹਦੀ ਜਿਤਨਾ ਮੈਗਜ਼ੀਨ ਹੁੰਦੀ ਨਾ ਬੰਦੂਕ ਦੀ ਉਹਦੀ ਇੰਨੀ ਲੰਮੀ ਮੈਗਜ਼ਨ ਉਹਦੇ 'ਚ 20 ਤੀਰ ਪਏ ਜਾਂਦੇ ਸੀ ਤੇ ਉਹ ਜਿਹੜਾ ਹੀ ਉਹ ਥੱਲਿਓਂ ਐ ਖੇਦੇ ਜੋ ਗੋਲੀਆਂ ਨੂੰ ਕਿਲੋਮੀਟਰ ਤੱਕ ਜਾਂਦੀ ਹਾਂਜੀ ਗੋਲੀਆਂ ਨੂੰ ਕਿਲੋਮੀਟਰ ਤੇ ਪਰ ਉਹਨਾਂ ਦੇ ਅੰਦਰੋਂ ਇਟਾ ਜਾਂ ਸਭ ਕੁਝ ਕਿਉਂਕਿ ਪ੍ਰਬੰਧ ਨਹੀਂ ਸੀ ਚੰਗਾ ਇਹ ਕਰਕੇ ਇਹ ਬੇਈਮਾਨ ਦੇਸ਼ ਆ ਜਿਹੜੇ ਲੋਕ ਮਾਇਆ ਨੂੰ ਆਪਦਾ ਇਸ਼ਟ ਮੰਨਦੇ ਆ ਉਤੋਂ ਉਸ ਦੇਸ਼ ਦੇ ਵਿੱਚ ਰਿਸ਼ਵਤ ਬੰਦ ਹੋ ਹੀ ਨਹੀਂ ਸਕਦੀ ਇਹ ਮਾਇਆ ਨੂੰ ਮੱਥਾ ਟੇਕਦੇ ਪੁੱਛਦੇ ਆ ਨਾ ਕੋਈ ਲక్ష్ਮੀ ਪੂਜਾ ਕਰਦੇ ਆ ਹਾਂ ਇਸ ਦੇਸ਼ 'ਚ ਰਿਸ਼ਵਤ ਨਹੀਂ ਹੋ ਸਕਦੀ ਇਹ ਇਹਨਾਂ ਦਾ ਮਸਤਪਲਾ ਹੁੰਦਾ ਵੀ ਜਿੰਨਾ ਮਰਜ਼ੀ ਲੁੱਟ ਲੋ ਤੇ ਉੱਥੇ ਪੁਜਾਰੀ ਨੂੰ ਜਾ ਕੇ ਉਹਦੀ ਮਰਜ਼ੀ ਅਨਸਾਰ ਪੂਜਾ ਕਰਦੇ ਹੋ ਤੇ ਸਭ ਕੋਈ ਆ ਇਹਨਾਂ ਦਾ ਇਹ ਸਿਸਟਮ ਆ ਅੱਜ ਤੁਹਾਨੂੰ ਮੈਂ ਦੱਸਦਾ ਏ ਇਹ ਜਿਹੜੀ ਬੀਜੇਪੀ ਸਰਕਾਰ ਆ ਨਾ ਜਿਹੜੀ ਜਿਹੜੀ ਆਜ਼ਾਦੀ ਆ ਇਹ ਆਪਾਂ ਨੂੰ ਹੁਣ ਮਿਲ ਜੂਗੀ ਇਹਨਾਂ ਬੜੀ ਗੁਰੂ ਦੀ ਕਿਰਪਾ ਪਤਨ ਦੀ ਲੋਸ ਸਾਹਿਬ ਕੇ ਸਾੜਿਆ ਫੈਸਲੇ ਹੋ ਗਿਆ ਬਸ ਤਵੇਖੋ ਮੇਰੀ ਗੱਲ ਜਦੋਂ ਸੀ ਜੈਵੰਦ ਦੀ ਜੀ 7 ਦੀ ਮੀਟਿੰਗ ਕੋਈ ਕਨੇਡਾ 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 ਤੋਂ ਇੰਗਲੈਂਡ 8000 ਮੀਲ ਆ ਕਨੇਡਾ ਨੇ ਸਪੈਸ਼ਲ ਜਾਜ ਕਰ ਲਿਆ ਤੇ ਭਾਜੀ ਪਰਮਜੀਤ ਦੇ ਭੰਮੇ ਨੂੰ ਡਿਪਲੋਮੈਟਿਕ ਤੌਰ ਤੇ ਇੰਗਲੈਂਡ ਚੋਂ ਲੈ ਕੇ ਗਏ ਉਹਦੇ ਸ਼ਾਮਲ ਕਰਨ ਲਈ ਕਿੰਨੀ ਵੱਡੀ ਗੱਲ ਹੋਈ ਤੁਹਾਡੇ ਸਾਹਮਣੇ ਆ ਮੋਦੀ ਮਿੰਤਾ ਕਰਦਾ ਰਿਹਾ ਵੀ ਉਹਦੀ ਸੌ ਚੁੱਕ ਸਮਾਗ ਦੇ ਵਿੱਚ ਮੈਨੂੰ ਸਾਡਾ ਟਰੰਪ ਨੂੰ ਟਰੰਪ ਦੇ ਨਹੀਂ ਨਾ ਗਿਆ ਤੇ ਉਹਨੂੰ ਉਹ ਖਾਣੇ ਚ ਵੀ ਗਿਆ ਤੁਹਾਡਾ ਲੀਡਰ ਖਾਣੇ ਚ ਵੀ ਗਿਆ ਨੀਲਾ ਸੌ ਚੁੱਕ ਚ ਨਹੀਂ ਗਿਆ ਉਤੋਂ ਬਾਅਦ ਰਾਤ ਨੂੰ ਖਾਣਾ ਸੀ ਖਾਣੇ ਦੇ ਵਿੱਚ ਵਿਸ਼ੇਸ਼ ਬੰਦੇ ਗਏ ਸੀ ਉੱਥੇ ਵੀ ਸਾਡੇ ਲੀਡਰ ਗਏ ਜਦੋਂ ਉਹ ਖਾਲਸਾ ਦੇ ਨਾਰੇ ਮਾਰਦਾ ਸੀ ਨਾ ਉਹ ਇੰਨੀ ਵੇਤੀ ਟਰੰਪ ਤੋਂ ਜਿਵੇਂ ਉਹ ਸਿੰਘ ਖੜੇ ਆਪਣੇ ਸਾਰੀ ਦੁਨੀਆ ਵੇਖਿਆ ਤੁਸੀਂ ਵੇਖਣਾ ਹੈ ਨਾ ਹਿੰਦੂਆਂ ਦੇ ਤੁਹਾਨੂੰ ਮੈਂ ਦੱਸਦਾ ਹੈ ਕੱਬ ਇਹਨਾਂ ਦੀਆਂ ਕਰਤੂਕਤਾयां ਇਹ ਪੁੱਤ ਜਿਹੜੇ ਭਾਜਪਾ ਦੇ ਆਗੂ ਆ ਨਾ ਇਹਨਾਂ ਗੁੰਡਿਆਂ ਨੇ ਜਿੰਨੇ ਜਿਨ੍ਹਾਂ ਨੇ ਉਹ ਮਾਲੇ ਘਾਉ ਤੇ ਗੱਡੀ ਤੇ ਉਹ ਮੱਕਾ ਮਸਜਿਦ ਦੇ ਵਿੱਚ ਕੀਤੇ ਧਮਾਕਾ ਸਾਰੇ ਬਰੀ ਹੋ ਗਏ ਆ ਉਹ ਸਾਰੇ ਬਰੀ ਹੋ ਗਿਆ ਤੇ ਔਰਤਾਂ ਦੇ ਦੇਵਕਰਨ ਪ੍ਰੋਹਿਤ ਤੇ ਪ੍ਰਕਿਆ ਸਾਧਨੀ ਹਾਂ ਸਾਰੇ ਬਰੀ ਹੋ ਗਿਆ ਹੈ ਨਾ ਇਹਦਾ ਬਿਆਨ ਆਇਆ ਹੈ ਅਮਸ਼ਾ ਦਾ ਵੀ ਹਿੰਦੂ ਜਿਹੜਾ ਹੈ ਉਹ ਮਾੜਾ ਕੰਮ ਕਰੀ ਨਹੀਂ ਸਕਦਾ ਦੇਖਿਆ ਇਹਨਾਂ ਨੇ ਤਾਂ ਇਹਨਾਂ ਦੀ ਲੀਡਰ ਨਾ ਮੈਂ ਆਪ ਸੁਣੀ ਆ